ਸ਼੍ਰੀ ਮੁਕਤਸਰ ਸਾਹਿਬ ਦੀ ਮੁੱਖ ਸਬਜ਼ੀ ਮੰਡੀ ਵਿਖੇ ਅੱਜ ਸਬਜ਼ੀ ਮੰਡੀ ਯੂਨੀਅਨ ਵੱਲੋਂ ਪੂਰਨ ਤੌਰ ਤੇ ਹੜਤਾਲ ਕੀਤੀ ਗਈ। ਸਬਜ਼ੀ ਮੰਡੀ ਯੂਨੀਅਨ ਦੇ ਬੁਲਾਰਿਆਂ ਨੇ ਦੁਪਹਿਰ ਕਰੀਬ ਦੋ ਵਜੇ ਦੋਸ਼ ਲਗਾਏ ਕਿ ਕੁਝ ਲੋਕਾਂ ਵੱਲੋਂ ਸਬਜ਼ੀ ਮੰਡੀ ਦੀ ਫੜ ਵਿਖੇ ਕਬਜ਼ਾ ਕਰ ਲਿਆ ਗਿਆ, ਜਿਸ ਕਾਰਨ ਸਬਜ਼ੀ ਰੱਖਣ ਵਿੱਚ ਸਮੱਸਿਆਵਾਂ ਦਾ ਸਾਹਮਣਾ ਕੀਤਾ ਜਾ ਰਿਹਾ ਹੈ। ਸਬਜ਼ੀ ਮੰਡੀ ਯੂਨੀਅਨ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ।
ਮੰਡੀ ਯੂਨੀਅਨ ਦੀ ਮੁਕੰਮਲ ਤੌਰ ਤੇ ਜਿਹੜੀ ਇਹ ਹੜਤਾਲ ਹੈ, ਇਹਦਾ ਕਾਰਨ ਇਹ ਹੈ ਕਿ ਲੰਮੇ ਸਮੇਂ ਤੋਂ ਜਿਹੜੇ ਆੜ੍ਹਤੀਏ ਇੱਥੇ ਕੰਮ ਕਰ ਰਹੇ ਨੇ, ਉਹਨਾਂ ਦੇ ਜਿਹੜੇ ਪਿੜ ਹੈ, ਜਿੱਥੇ ਉਹ ਮਾਲ ਵੇਚਦੇ ਨੇ, ਉੱਥੇ ਕੁਝ ਲੋਕਾਂ ਨੇ ਆ ਕੇ ਉਸ ਪਿੜ ਦੇ ਵਿੱਚ ਜੋ ਕਬਜ਼ਾ ਕੀਤਾ ਹੈ, ਉਹ ਆਪਣੀ ਫਰਮ ਬਣਾ ਕੇ ਕਿਤੇ ਹੋਰ ਮੰਡੀ ਤੋਂ ਥਾਂ ਲੈ ਸਕਦਾ ਸੀ, ਪਰ ਪਹਿਲਾਂ ਤੋਂ ਜਿਹੜੇ ਲੋਕ ਬੈਠੇ ਆ, ਮੰਡੀ ਪਹਿਲਾਂ ਹੀ ਬਹੁਤ ਛੋਟੀ ਹੈ। ਸੋ ਮੰਡੀ ਬੋਰਡ ਨੂੰ ਚਾਹੀਦਾ ਹੈ, ਸੈਕਟਰੀ ਸਾਹਿਬ ਨੂੰ ਚਾਹੀਦਾ ਹੈ, ਚੇਅਰਮੈਨ ਸਾਹਿਬ ਨੂੰ ਚਾਹੀਦਾ ਕਿ ਕੱਲ੍ਹ ਅਸੀਂ ਖੁੱਲ੍ਹੇ ਸ਼ਬਦਾਂ 'ਚ ਦੱਸਤਾ ਹੈ ਕਿ ਇਹ ਜਿਹੜਾ ਐਡਾ ਵੱਡਾ ਇਤਿਹਾਸਕ ਸ਼ਹਿਰ ਹੈ, ਬੜੀ ਛੋਟੀ ਜਿਹੀ ਮੰਡੀ ਹੈ ਤੇ ਇਹਦੇ ਵਿੱਚ ਨਵੇਂ ਲਾਇਸੈਂਸ ਧਾਰਕ ਜਿਹੜੇ ਹੈ ਤੁਸੀਂ ਬਹਾ ਕੇ ਲੋਕਾਂ ਦੇ ਵਿੱਚ ਜੋ ਲੜਾਈ ਦਾ ਮਾਹੌਲ ਬਣਾਉਂਦੇ ਹੋ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੰਦੋਲਨ ਜਿਹੜਾ ਅੱਜ ਆਗਾਜ਼ ਕੀਤਾ ਮੰਡੀ ਯੂਨੀਅਨ ਵੱਲੋਂ, ਇਹ ਅੰਦੋਲਨ ਜਿਹੜਾ ਚੱਲੂਗਾ। ਹੁਣ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਇਹਦੇ ਵੱਲ ਫੌਰੀ ਤੌਰ ਤੇ ਧਿਆਨ ਜਿਹੜਾ ਕੀਤਾ ਜਾਵੇ।
ਮੇਰਾ ਨਾਮ ਵੀਰੇ ਹਨੀ ਕੁਮਾਰ ਆ, ਪ੍ਰਧਾਨ ਸਬਜ਼ੀ ਮੰਡੀ ਯੂਨੀਅਨ। ਕੱਲ੍ਹ ਦੀ ਇਹ ਗੱਲ ਆ, ਸਵੇਰ ਦੀ ਸਵੇਰੇ ਚਾਰ ਵਜੇ ਪੰਦਰਾਂ ਵੀਹ ਜਣੇ ਆਏ ਆ। ਉਹਨਾਂ ਨੇ ਆ ਕੇ ਸਾਡੇ ਆੜ੍ਹਤੀ ਭਰਾ ਦੀ ਦੁਕਾਨ ਦੇ ਫੜ ਤੇ ਉੱਤੇ ਕਬਜ਼ਾ ਕੀਤਾ ਜੀ, ਜੋ ਕਿ ਬਹੁਤ ਹੀ ਨਜਾਇਜ਼ ਕੰਮ ਹੋਇਆ ਵੀ ਇਹ ਹੋਣਾ ਨਹੀਂ ਚਾਹੀਦਾ। ਮਤਲਬ ਕਿ ਇੰਨਾ ਚਿਰ ਹੋ ਗਿਆ, ਤੀਹ ਚਾਲੀ ਸਾਲ ਤੋਂ ਇੱਕ ਫਰਮ ਕੰਮ ਕਰ ਰਹੀ ਹੈ ਸਬਜ਼ੀ ਦੇ ਸਬਜ਼ੀ ਮ- ਮੰਡੀ ਦੇ ਵਿੱਚ ਵੀ। ਉਹਨਾਂ ਨੇ ਉਹ ਕੰਮ ਕਰਦੀ ਫਰਮ ਦੇ ਚੱਲਦੇ ਕੰਮ ਦੇ ਵਿੱਚ ਆ ਕੇ ਉਹਨਾਂ ਨੇ ਸੌਦਾ ਰੱਖਿਆ ਤੇ ਵੀਹ ਪੱਚੀ ਜਣੇ ਨਾਲ ਸੀਗੇ। ਇਹ ਜੋ ਕੰਮ ਹੈ ਗਲਤ ਹੋਇਆ। ਅਸੀਂ ਇਹ ਅਪੀਲ ਕਰਦੇ ਹਾਂ ਸੈਕਟਰੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਵੀ ਇਹ ਜਲਦੀ, ਜਿੰਨੀ ਜਲਦੀ ਹੋ ਸਕਦਾ ਇਹ ਕੰਮ ਸ- ਉਹਨਾਂ ਦਾ ਜਿਹੜਾ ਉਹਨਾਂ ਨੇ ਇੱਥੇ ਕਬਜ਼ਾ ਕੀਤਾ, ਉਹ ਛੁਡਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੰਡੀ ਦੇ ਵਿੱਚ ਜਿਹੜਾ ਆਹ ਸਪੇਸ ਦਾ ਰੌਲਾ ਹੈ, ਲਾਇਸੈਂਸ ਪਹਿਲਾਂ ਹੀ ਪੰਜਾਹ ਪਚਵੰਜਾ ਹੈ, ਵੀਹ ਪੱਚੀ ਦੀ ਜਗ੍ਹਾ ਹੈ। ਜੇ ਤੁਸੀਂ ਇਹਦੀ ਜਗ੍ਹਾ ਬਣਾਓਗੇ, ਮੈਂ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਹਾਲਾਤ ਪਹਿਲਾਂ ਹੀ ਖਰਾਬ ਹੈ, ਹੋਰ ਹਲ- ਲੜਾਈ ਵਾਲੇ ਭਾਈਚਾਰੇ 'ਚ ਲੜਾਈ ਨਾ ਪਾਓ।
ਮੇਰਾ ਨਾਮ ਮੋਹਨ ਲਾਲ ਹੂਜਾ, ਵਾਈਸ ਪ੍ਰਧਾਨ ਸਬਜ਼ੀ ਮੰਡੀ ਮੁਕਤਸਰ ਸੇ। ਨਜਾਇਜ਼ ਧੱਕਾ ਹੋਇਆ ਕੱਲ੍ਹ ਜੀ, ਜ਼ਬਰਦਸਤੀ ਜ਼ਬਰਦਸਤੀ ਧੱਕਾ। ਜਿਹੜੀ ਪੁਰਾਣੀ ਫਰਮ ਦੇ ਕੰਮ ਚੱਲ ਰਹੇ ਚਾਲੀ ਪੰਤਾਲੀ ਸਾਲ ਤੋਂ, ਉਸ ਪਿੰਡ ਦੇ ਵਿੱਚ ਨਜਾਇਜ਼ ਧੱਕਾ ਕੀਤਾ ਗਿਆ ਵੀਹ ਪੱਚੀ ਗੁੰਡੇ ਲਿਆ ਕੇ।
ਉਹ ਮੁੰਡੇ ਸੀ, ਕਿੱਥੋਂ ਦੇ ਸੀਗੇ ਜੀ?
ਉਹ ਤਾਂ ਜਾਣਦੇ ਨਹੀਂ ਜੀ, ਜਿਹੜੇ ਮੁੰਡੇ ਨੇ ਕੰਮ ਕੀਤਾ ਉਹ ਅਭੀ ਕੁਮਾਰ ਹੈ ਕਿ ਅਮਿਤ ਕੁਮਾਰ ਹੈ ਜੀ।
ਕੀ ਧੱਕੇਸ਼ਾਹੀ ਕਰ ਰਹੇ ਜੀ?
ਧੱਕੇ ਦੇ ਆ ਕੇ ਸੌਦਾ ਰੱਖ ਲਿਆ ਪਿੰਡ 'ਚ ਨਜਾਇਜ਼।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਲਾਇਆ ਜੀ?
ਮੇਰਾ ਨਾਮ ਅਨਿਲ ਨੇਜਾ ਜੀ ਵੀਰ ਜੀ, ਮੇਰਾ ਇੱਥੇ ਆੜ੍ਹਤ ਦਾ ਕੰਮ ਹੈ। ਧਰਨਾ ਅਸੀਂ ਤਾਂ ਲਾਇਆ ਵੀ ਸਾਡੇ ਅੰਦਰ ਫੜ ਦੇ ਵਿੱਚ ਸਾਡੇ ਜਗ੍ਹਾ ਨਹੀਂ ਹੈਗੀ ਬਿਲਕੁਲ ਵੀ। ਵੀਹ ਪੱਚੀ ਬੰਦਿਆਂ ਦੀ ਜਗ੍ਹਾ ਤੇ ਇੱਥੇ ਆਲਰੇਡੀ ਪਚਵੰਜਾ ਤੋਂ ਸੱਠ ਆੜ੍ਹਤੀਏ ਪਹਿਲਾਂ ਹੀ ਬੈਠੇ ਆ, ਤੇ ਅਸੀਂ ਤਕਰੀਬਨ ਇੱਕ ਸਾਲ ਤੋਂ ਸੈਕਟਰੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ, ਸਾਰਿਆਂ ਨੂੰ ਅਸੀਂ ਬੇਨਤੀ ਕਰਕੇ ਆਉਂਦੇ ਹਾਂ ਹਮੇਸ਼ਾ ਜਾ ਕੇ ਵੀ ਸਾਡੇ ਇੱਥੇ ਮੰਡੀ ਦੇ ਵਿੱਚ ਲੜਾਈ ਦਾ ਮਾਹੌਲ ਬਣਿਆ ਰਹਿੰਦਾ, ਤੁਸੀਂ ਇਹਦਾ ਕੋਈ ਪੱਕਾ ਹੱਲ ਲੱਭੋ। ਸਾਨੂੰ ਮੰਡੀ ਦੇ ਵਿੱਚ ਜਾਂ ਤਾਂ ਲਾਇਸੈਂਸ ਬਣਾਉਣੇ ਬੰਦ ਕਰੋ, ਜੇ ਤੁਸੀਂ ਲਾਇਸੈਂਸ ਬਣਾਉਂਦੇ ਹੋ ਤਾਂ ਤੁਸੀਂ ਉਹਨਾਂ ਨੂੰ ਜਗ੍ਹਾ ਦੀ ਕੋਈ ਮਤਲਬ ਕਮਿਟਮੈਂਟ ਨਾ ਕਰੋ ਕਿਸੇ ਵੀ ਤਰ੍ਹਾਂ ਦੀ। ਉਹਨਾਂ ਨੇ ਸਾਨੂੰ ਐਮ ਐਲ ਏ ਸਾਹਿਬ ਨੇ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਦੋ ਮਹੀਨੇ ਪਹਿਲਾਂ, ਤੁਹਾਡੇ ਮੰਡੀ ਵਾਲਿਆਂ ਨਾਲ ਕੋਈ ਧੱਕਾ ਨਹੀਂ ਹੋਊਗਾ। ਹੁਣ ਦੋ ਚਾਰ ਦਿਨਾਂ ਦੇ ਵਿੱਚੋਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਦੋ ਤਿੰਨ ਆੜ੍ਹਤੀਏ ਬਾਹਰੋਂ ਆ ਕੇ, ਜਿਨ੍ਹਾਂ ਦੇ ਲਾਇਸੈਂਸ ਬਣੇ ਆ, ਬਾਹਰੋਂ ਵੀਹ ਵੀਹ ਪੱਚੀ ਪੱਚੀ ਬੰਦੇ ਲਿਆ ਕੇ ਇੱਥੇ ਸਮਾਨ ਰੱਖਿਆ ਜਾਂਦਾ।